ਆਹ ਤੁਸੀਂ ਦੇਖ ਸਕਦੇ ਹੋ।
ਕੋਚਰ ਮਾਰਕੀਟ ਚੌਂਕ।
ਖੜੇ ਹੋਏ ਆ ਜੀ। ਇੱਥੇ ਟ੍ਰੈਫਿਕ ਇਸ ਸਮੇਂ ਸਮੂਥਲੀ ਚੱਲਦਾ ਪਿਆ। ਇੱਥੇ ਲਾਈਟਾਂ ਨਹੀਂ ਲੱਗੀਆਂ ਤੇ ਲੋਕੀ ਜੋ ਹੈ ਚਾਰੋਂ ਤਰਫੋਂ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਇੱਥੇ ਲਾਈਟਾਂ ਨਹੀਂ ਹੈਗੀਆਂ, ਪਰ ਟ੍ਰੈਫਿਕ ਵੀ ਘੱਟ ਹੈ। ਜ਼ਰੂਰ ਲਾਈਟਾਂ ਲੱਗਣੀ ਚਾਹੀਦੀਆਂ। ਲੋਕੀ ਲੰਘਦੇ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਚਾਰੋਂ ਤਰਫੋਂ ਟ੍ਰੈਫਿਕ ਆ ਰਿਹਾ ਹੈ। ਮਾਰਕੀਟ ਵਧੀਆ ਬਣੀ ਹੋਈ ਹੈ। ਕੋਚਰ ਮਾਰਕੀਟ ਚੌਂਕ ਖੜੇ ਹੋਏ ਆ ਜੀ, ਲਾਈਵ ਵਿਊ। ਵੀਰੇ, ਇੱਥੇ ਲਾਈਟਾਂ ਨਹੀਂ ਲੱਗੀ ਹੋਈਆਂ? ਲਾਈਟਾਂ ਨਹੀਂ ਲੱਗੀ ਹੋਈਆਂ ਇੱਥੇ? ਲਾਈਟਾਂ ਨਹੀਂ ਲੱਗੀਆਂ ਯਹਾਂ ਪਰ ਭਾਈ, ਲਾਈਟਾਂ ਨਹੀਂ ਲੱਗੀਆਂ ਇੱਥੇ। ਆਹ ਸਟਰੀਟ ਲਾਈਟਾਂ, ਜਿਹੜੀ ਆਪਾਂ ਚਲਾਣ ਵਾਲੀ ਲਾਈਟਾਂ। ਜਿਵੇਂ ਕਿ ਤੁਹਾਨੂੰ ਦਿਖਾਇਆ ਹੈ ਕੋਚਰ ਮਾਰਕੀਟ ਚੌਂਕ ਦੀ ਸ਼ਾਮ ਦੀਆਂ ਤਸਵੀਰਾਂ। ਜਦ ਲੋਕਾਂ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਸ਼ਾਮੀ ਇੰਨਾ ਰਸ਼ ਨਹੀਂ ਹੁੰਦਾ, ਲਾਈਟਾਂ ਨਹੀਂ ਹੈਗੀਆਂ, ਜਿਹੜੀ ਟ੍ਰੈਫਿਕ ਲਾਈਟਸ ਹੁੰਦੀਆਂ, ਪਰ ਦੁਪਹਿਰ ਦੇ ਵਕਤ ਜਾਂ ਸਕੂਲਾਂ ਦੀ ਛੁੱਟੀ ਹੁੰਦੀ ਹੈ ਤੇ ਉੱਥੇ ਬੜਾ ਰਸ਼ ਹੁੰਦਾ ਹੈ। ਬਾਕੀ ਕਿਸੇ ਦਿਨ ਦੁਪਹਿਰ ਦੀ ਵੀ ਵੀਡੀਓ ਜ਼ਰੂਰ ਬਣਾ ਕੇ ਪਾਵਾਂਗੇ। ਤੁਹਾਨੂੰ ਦੱਸ ਦਈਏ, ਕੋਚਰ ਮਾਰਕੀਟ ਚੌਂਕ ਦੇ ਵਿੱਚ ਦੀ ਤਸਵੀਰਾਂ ਤੁਹਾਨੂੰ ਦਿਖਾਈ ਹੈਗੀਆਂ ਜੀ। ਲੁਧਿਆਣੇ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਡਿਜੀਟਲ ਟ੍ਰੈਫਿਕ ਲਾਈਟਾਂ ਲੱਗ ਚੁੱਕੀਆਂ ਹੈਗੀਆਂ ਜੀ, ਪਰ ਕੋਚਰ ਮਾਰਕੀਟ ਦੇ ਵਿੱਚ ਨਹੀਂ ਲੱਗੀ ਹੈ। ਇੱਕ ਦੁਕਾਨਦਾਰ ਨਾਲ ਗੱਲ ਕੀਤੀ ਸੀ, ਉਹਨਾਂ ਨੇ ਦੱਸਿਆ ਕਿ ਇੱਥੇ ਲਾਈਟਾਂ ਦੀ ਲੋੜ ਨਹੀਂ ਹੈ। ਬਾਕੀ ਰਾਹਗੀਰਾਂ ਨੂੰ ਜਦ ਪੁੱਛਿਆ ਗਿਆ ਤੇ ਉਹਨਾਂ ਨੇ ਦੱਸਿਆ ਕਿ ਟ੍ਰੈਫਿਕ ਲਾਈਟਾਂ ਦੀ ਲੋੜ ਹੈਗੀ, ਕਿਉਂਕਿ ਦੁਪਹਿਰੀ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈ। ਬਾਕੀ ਦੇਖਣਾ ਹੋਏਗਾ ਕਿ ਕੋਚਰ ਮਾਰਕੀਟ ਚੌਂਕ ਦਾ ਕਿਵੇਂ ਰਹਿੰਦਾ ਹੈ ਪ੍ਰਬੰਧ। ਬਾਕੀ ਜੋ ਹੈ ਲੁਧਿਆਣਾ ਪੁਲਿਸ ਵੀ ਚਲਾਨ ਕਰਦੀ ਹੈਗੀ ਹੈ ਜੀ। ਹੁਣ ਈ ਚਲਾਨ ਦੀ ਫੈਸਿਲਿਟੀ ਵੀ ਸ਼ੁਰੂ ਹੋ ਗਈ ਹੈਗੀ ਹੈ ਜੀ। ਕੈਮਰੇ ਵਿੱਚ ਨਜ਼ਰ ਆ ਗਿਆ ਜੋ ਵਿਅਕਤੀ ਜੋ ਰੋਂਗ ਸਾਈਡ ਤੋਂ ਆਉਂਦਾ ਹੈ ਜਾਂ ਫਿਰ ਰੈੱਡ ਲਾਈਟ ਜੰਪ ਕਰਦਾ ਹੈ ਤੇ ਉਸ ਤੇ ਘਰ ਸਿੱਧਾ ਈ ਚਲਾਨ ਆਵੇਗਾ ਜੀ। ਹੋਰ ਵੀ ਜਗ੍ਹਾ ਤੇ ਤੁਹਾਨੂੰ ਵੀਡੀਓ ਦਿਖਾਵਾਂਗੇ। ਹੀਰੋ ਬੇਕਰੀ ਚੌਂਕ ਦੀ ਵੀਡੀਓ ਦਿਖਾਈ ਸੀਗੀ ਜੀ ਤੇ ਕੋਚਰ ਮਾਰਕੀਟ ਚੌਂਕ ਦੀ ਤੁਸੀਂ ਵੀਡੀਓ ਦੇਖੀ ਸੀਗੀ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਅਸੀਂ ਤੁਹਾਨੂੰ ਇਦਾਂ ਦੀਆਂ ਡਿਵੈਲਪਮੈਂਟਲ ਚੀਜ਼ਾਂ ਦਿਖਾਉਂਦੇ ਰਵਾਂਗੇ ਜੀ। ਤੇ ਇਹ ਜਿਹੜਾ ਚੈਨਲ ਹੈ, ਇਹ ਡਿਵੈਲਪਮੈਂਟ ਦੇ ਉੱਤੇ ਜ਼ਿਆਦਾ ਫੋਕਸ ਕਰਦਾ ਹੈਗਾ, ਜਿਵੇਂ ਸੜਕਾਂ ਨਹੀਂ ਬਣੀਆਂ ਹੈਗੀਆਂ, ਟ੍ਰੈਫਿਕ ਲਾਈਟਸ ਨਹੀਂ ਹੈਗੀ, ਰੂਲਸ ਫੋਲੋ ਨਹੀਂ ਹੁੰਦੇ, ਪੁਲਿਸ ਕਿਸੇ ਹੈਲਪ ਨਹੀਂ ਕਰਦੀ, ਤਾਂ ਗੱਲਬਾਤ ਕੀਤੀ ਜਾਂਦੀ ਹੈਗੀ ਹੈ ਜੀ। ਇਹ ਜਿਹੜੀ ਸਾਰੀ ਖਬਰਾਂ ਤੁਸੀਂ ਦੇਖ ਰਹੇ ਹੋ Ludhiana Information ਨਿਊਜ਼ ਚੈਨਲ, ਮੈਂ ਅਜੇ ਗੁਪਤਾ, thank you.